ਮਾਨਯੋਗ ਸੀਐਮ ਸਾਹਿਬ ਜਿਹੜੀ ਜਯੋਤਿਨ ਸਰਉਦ ਦੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਹ ਚ ਡੀਜੀਪੀ ਸਾਹਿਬ ਤੇ ਸਾਡੇ ਸਿਨੀਅਰ ਅਫਸਰ ਦੇ ਸਤੰਭ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਜਿਹੜੇ ਨਸ਼ਾ ਵੇਚਣ ਵੇਚਦੇ ਨੇ ਜਾਂ ਨਸ਼ਾ ਵੇਚਣ ਵਿੱਚ ਮਦਦ ਕਰਦੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਦੇ ਚ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਖਰੜ ਪੁਲਿਸ ਨੇ ਡੀਐਸਪੀ ਖਰੜ ਐਸੈਟੋ ਸਿਟੀ ਖਰੜ ਨੇ ਇੱਕ ਬੜੀ ਸਫਲਤਾ ਹਾਸਲ ਕੀਤੀ। ਇਹ ਗਣੇ ਇੱਕ ਮੁਕੱਦਮਾ ਨੰਬਰ 384 25 10 ਨੂੰ ਦਰਜ ਕੀਤਾ ਸੀਗਾ 22 ਐਨਡੀਪੇਕਟ ਦਾ ਜਿਸ ਤੇ ਇੱਕ ਸੀਮਾ ਲੀਡੀ ਜੋ ਕਿ ਰਹਿੰਦੀ ਹੈ ਬਲਟਾਣੇ ਨੂੰ ਐਲਐਸਸੀ ਕਲੋਨੀ ਤੋਂ ਫੜਿਆ ਗਿਆ 55 ਗ੍ਰਾਮ ਆਈਸ ਦੇ ਨਾਲ ਆਈਸ ਇੱਕ ਬੜਾ ਸਫਿਸਟੀਕੇਟਿਡ ਡਰਗ ਹੈ ਜਿਹੜਾ ਅੱਜਕੱਲ ਬੜਾ ਮਤਲਬ ਚੱਲ ਰਿਹਾ ਹੈ ਲੋਕਾਂ 'ਚ ਬੜਾ ਟ੍ਰੈਂਡਿੰਗ ਹੈ ਤੇ ਬੜਾ ਸਫਿਸਟੀਕੇਟਿਡ ਡਰਗ ਹੈ ਇਹ 55 ਗ੍ਰਾਮ ਉਹਦੇ ਕੋਲੋਂ ਰਿਕਵਰੀ ਕਰਕੇ ਬਾਅਦ ਚ ਉਹਦਾ ਰਿਮਾਂਡ ਕਰਕੇ ਉਹਦੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਿਊਮਨ ਇੰਟਰਵਿਊ ਡਿਵੈਲਪ ਕਰਦੇ ਹੋਏ ਡੀਐਸਪੀ ਖਰੜ ਨੇ ਲੀਡ ਕੀਤਾ ਤੇ ਐਸਐਟੂ ਸਿਟੀ ਖਰੜ ਨੇ ਇਸ ਆਪਰੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਮੇਨ ਦਿੱਲੀ ਦਾ ਸਪਲਾਈਅਰ ਸੀਗਾ ਇਹਦਾ ਜਿਹਦਾ ਨਾਂ ਹੈਗਾ ਕਿੰਗਸਲੇ ਚਿੰਨੋ ਚੰਦਰ ਵਿਹਾਰ ਦਿੱਲੀ ਤੋਂ ਨਿਊ ਦਿੱਲੀ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਕੋਲੋਂ ਵੀ ਅੱਗੇ 100 ਗ੍ਰਾਮ ਆਇਸ ਦੀ ਬਰਾਮਦਗੀ ਕੀਤੀ ਗਈ ਉਹਦੀ ਬਰਾਮਦਗੀ ਦੌਰਾਨ ਇਹ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪਹਿਲੀ ਪੁਛਤੀ ਸੀ ਮੁੱਢੀ ਪੁਛਤੀ ਸੀ ਇਹ ਪਤਾ ਲੱਗਿਆ ਹੈ ਵੀ ਹਾਂ ਵੀ ਜਿਹੜੀ ਲੇਡੀ ਹੈ ਸੀਮਾ ਇਹ ਇੱਥੇ ਪਸ਼ੂਪੁਰ ਤੇ ਦਾ ਫਰੂਫੁਰ ਦਾ ਉਹਧਰ ਦੇ ਰਹਿਣ ਵਾਲੀ ਹੈ ਇਹਦੇ ਦੇ ਤਿੰਨ ਮੁਕਦਮੇ ਮੁਕਦਮਾ ਨੰਬਰ 85 2022 ਦਾ ਮੁਕਦਮਾ ਨੰਬਰ 110 2022 ਮੁਕਦਮਾ ਨੰਬਰ 168 2023 ਸਾਰੇ ਸਾਰੇ ਐਨਡੀਪੀ ਸੈਕਟਰ ਦੇ ਉਹ ਵੀ ਨਸ਼ੀਲੇ ਪਦਾਰਥਾਂ ਦੇ ਦਰਜਾ ਵੀ ਇਹ ਹੈਬਿਚੁਅਲ ਹੈਗੇ ਇਹਦਾ ਹਸਬੰਡ ਵੀ ਕਰ ਲਓ ਜੀਲਤੀ ਹੈ ਨਸ਼ੇ ਦੇ ਕੇ ਸੰ ਤੇ ਜਿਹੜਾ ਦੂਸਰਾ ਦੋਸ਼ੀ ਜਿਹੜਾ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਫੜਿਆ ਗਿਆ ਦਿੱਲੀ ਤੋਂ ਲੜਾ ਇੰਟਰ ਸਟੇਟ ਗੈਂਗ ਸੀਗਾ ਉਹਦੇ ਵਿੱਚ ਵੀ ਉਹਦੇ ਤੇ ਵੀ 280/241 ਮਕਦਮਾ ਐਮਸੀਬੀ ਦਾ ਐਂਟੀ ਮੈਸਕ ਦਾ ਦਰਜਾ ਹੈ ਇਹਦੇ ਜਿਹੜੇ ਵੀ ਸਾਡੇ ਕੋਲ ਅੱਗੇ ਹੋਰ ਫਰਦਰ ਲਿੰਕਸ ਆਏ ਸੀਗੇ ਉਹਦੇ ਤੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਅੱਗੇ ਇਹਨਾਂ ਦੇ ਯੂਜ਼ ਯੂਜ਼ ਜਿਹਨਾਂ ਨੇ ਸਪਲਾਈ ਕਰਦੇ ਸੀਗੇ ਜਿਹੜੇ ਇਹਨਾਂ ਦੇ ਨਾਲ ਲਿੰਕ ਸੀਗੇ ਉਹਨਾਂ ਦੇ ਵਿੱਚ ਜਿਨ੍ਹਾਂ ਦੇ ਕਾਰਵਾਈ ਦੀ ਲੋੜ ਸੀ ਉਹਨਾਂ ਦੇ ਕਾਰਵਾਈ ਕੀਤੀ ਗਈ ਹੈ ਜਿਨ੍ਹਾਂ ਨੂੰ ਦਾਖਲ ਕਰਾਉਣ ਦੀ ਲੋੜ ਸੀ ਉਹਨਾਂ ਨੂੰ ਦਾਖਲ ਵੀ ਪਾਇਆ ਗਿਆ ਥੈਂਕ ਯੂ ਜਿਹੜੇ ਜਿਹੜੇ ਕੁਝ ਬਹੁਤ ਵਧੀਆ ਫ੍ਰੈਂਡ ਨੇ ਜੀ ਤੁਹਾਨੂੰ ਸਰਪ੍ਰਾਈਜ਼ ਲਈ ਨਾਮ ਦੇ ਵਿੱਚ ਇੱਕ ਕੱਲੀ ਗੁੱਡੀ ਸਪਲਾਈ ਜਿਹੜਾ ਲੇਡੀ ਸਪਲਾਈ ਪੰਜਾਬ ਕਰ ਰਹੀ ਸੀ ਜਿਹੜਾ ਕਿੰਗਸ ਪਲੇ ਆ ਜਿਹੜਾ ਕਿ ਨੀਗਰੋ ਹੈ ਬਾਹਰ ਮਤਲਬ ਫੋਰਨ ਫੋਰਨ ਦੇ ਹੁਣ ਇਹ ਫੋਰਨ ਕੋਰਨਰ ਹੈ ਜੀ ਇਹ ਦਿੱਲੀ ਬੈਠਾ ਹੈ ਤੇ ਦਿੱਲੀ ਤੋਂ ਇਹਨੇ ਜਿਹੜਾ ਸੀਗਾ ਅੱਗੇ ਫਰਦਰ ਸਾਰੀਆਂ ਸਟੇਟਸ ਨੂੰ ਸਪਲਾਈ ਕਰ ਰਿਹਾ ਸੀਗਾ ਹੁਣ ਇਹਦਾ ਵੀ ਜਿਹੜਾ ਅਸੀਂ ਟੈਕਨੀਕਲ ਅਨਲਿਸਿਸ ਕਰਕੇ ਫਰਦਰ ਅਸੀਂ ਦੇਖਾਂਗੇ ਵੀ ਹਾਂ ਵੀ ਹੋਰ ਜਿੱਥੇ ਸਟੇਟਸ ਨੂੰ ਉਹਨੂੰ ਲਿਖਾਂਗੇ ਅੱਜ ਦੇ ਬਹੁਤ ਨਸ਼ਾ ਜਿਹੜਾ ਨਗਰਪਾਲਿਕਾ ਨੂੰ ਲੈ ਕੇ ਕਿਹੋ ਜਿਹਾ ਹੋ ਗਿਆ ਦੇਖੋ ਸਾਡੇ ਕੋਲ ਜਿਹੜੀ ਅੰਦਰ ਫਰਦਰ ਜਿਹੜੀ ਬੈਕਵਰਡ ਲਿੰਕ ਹੈ ਤੇ ਤੱਕ ਹਮ ਤੱਕ ਦਿੱਲੀ ਦਾ ਤੁੰਦ ਤੱਕ ਕੇਸਲੇ ਹੈਗਾ ਹੁਣ ਉਹਦੀ ਫਰਦਰ ਪੁੱਛ ਕਿਸ ਤੇ ਹੋਇਆ ਸੀ ਉਹਦਾ ਰਿਮਾਂਡ ਲੈ ਆ ਜੋ ਵੀ ਆਉਗਾ ਤੁਹਾਨੂੰ ਦੱਸਾਂਗੇ ਜਿਹੜੇ ਪਤਾ ਦੇਖ ਰਹੇ ਹੋ ਉਹਨਾਂ ਦੇ ਕੀ ਨਾਮ ਨੇ ਦੇਖੋ ਸਾਡੇ ਕੋਲ ਤਿੰਨ ਤੇ ਕਰੀਬੇ ਦੇ ਪੱਕੇ ਜਿਹੜੇ ਅੱਗੇ ਇਹਨਾਂ ਦੇ ਦੋ ਤਾਂ ਅਸੀਂ ਫਨ ਜਿਹੜੇ ਸਪਲਾਈਅਰ ਸੀਗੇ ਮੇਨ ਜਿਹੜੇ ਅੱਗੇ ਜਿਨ੍ਹਾਂ ਦੇ ਜਿਹੜੇ ਨਸ਼ਾ ਕਰ ਰਹੇ ਸੀ ਜਿਹੜੇ ਐਡਿਕਟ ਸੀਗੇ ਉਹਨਾਂ ਦੇ ਵੱਲ ਜਿਹੜਾ ਅਸੀਂ ਇੱਕ ਨਾ ਬੋਕਾ ਦਿੰਦੇ ਹੋਏ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਇਲਾਜ ਕਰਾਉਣ ਦੇ ਅੱਗੇ ਪੇਟਾ ਨੈੱਟਵਰਕ ਸਾਰਾ ਜਿੰਨਾ ਵੀ ਹੈਗਾ ਜਿਹੜੇ ਸਪਲਾਈਅਰ ਹੁੰਦੇ ਨੇ ਉਹਦੇ ਕੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਐਡਿਕਟ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ ਹੈ ਇੰਨੀ ਟੈਂਪਰ ਸਾਰਾ ਕੁਝ ਬਹੁਤ ਟਾਈਮ ਤੋਂ ਕਰ ਰਿਹਾ ਹੈ ਦੇਖੋ ਇਹਨਾਂ ਦੇ ਜਿਹੜਾ ਹੈਗਾ ਰਿਕਾਰਡ ਤਾਂ ਹੁਣ ਤੱਕ 5 ਸਾਲ ਦਾ ਰਿਕਾਰਡ ਬੋਲ ਹੀ ਰਿਹਾ ਜੀ ਹਾਂਜੀ ਜਿਹੜੇ 2022 ਤੋਂ ਪਰਚੇ ਚੱਲੇ ਇਹਨਾਂ ਦੇ 21 ਤੋਂ any certificate prize above this iko edal prize a gaya sanu government valon jada gaya sanu assi nahi assi eda kaddi nahi kar sakde par itthe costly hai meri sophisticated tank sir eh ji ji student hove manenge da more regular ki chhadda sir jeh kodi jattda ye the key es de vich student ਪੀਗ ਪਰ ਜਿਹੜੇ ਐਡਿਕਟ ਸੀਗੇ ਜਿਹੜੇ ਜਦੋਂ ਏਜ ਸੀਗੀ ਜਿਹੜੇ ਉਹਨਾਂ ਦੀ 24 25 10 30 ਸਾਲ ਦੀ ਏਜ ਹੋਵੇ ਹੈਗੀ ਐ ਜਿਹਨਾਂ ਨੂੰ ਅਸੀਂ ਅਗੇ ਨਾਮ ਅਸਰਵੀਲੀ ਕਰ ਸਕਦੇ ਹਾਂ ਪਰ ਸਿਕਿਉਰਿਟੀ ਤੇ ਉਹਨਾਂ ਦੀ ਜਿਹੜੀ ਇੱਕ ਜਦੋਂ ਲਾਈਟ ਡਾਇਰੈਕਟ ਡਿਗਰੀ ਇਹ ਨਾਈਜੀਰੀਆ ਦਾ ਹੈ ਜੀ ਸਰ ਆਪਣੇ ਵੀਕਲ ਦੇ ਲੈ ਕੇ ਆਉਂਦੇ ਸੀ ਜਿਹੜੇ ਤਰਫ ਹੋਈ ਇਹ ਇਹਦਾ ਲੀਡੀ ਦਾ ਆਪਣਾ ਹੀ ਵੀਕਲ ਸੀਗਾ ਲੇਕਿਨ ਜਿਹੜਾ ਅਸੀਂ ਗਾ ਨਾਈਜੀਰੀਅਨ ਜਿਹੜਾ ਸੀਗਾ ਉਹਦਾ ਅਸੀਂ ਲੈ ਉੱਥੇ ਸਾਨੂੰ ਜਿਹੜਾ ਮਿਲਿਆ ਉਹਦਾ ਹੀ ਤਾਂ ਵੀਕਲ ਹੀ ਮਿਲਿਆ ਫਰਦਰ ਅਸੀਂ ਇਨਵੈਸਟੀਗੇਸ਼ਨ ਚ ਦੇਖਾਂਗੇ ਕਿ ਉਹਨੂੰ ਉੱਥੇ ਕਿਹੜੀ ਕਿਹੜੀ ਪ੍ਰਾਪਰਟੀ ਹੈ ਕਿਹੜੇ ਕਿਹੜੇ ਵੀਕਲਸ ਜੋ ਇਹਨੇ ਡਰੱਪ ਤੋਂ ਬਣਾਇਆ ਉਹ ਸਾਰਾ ਅਟੈਚ ਕਰਾਂਗੇ ਲੋ ਇਟਸ ਅ ਬਿਗ ਇਵੈਂਟ ਕਿ 올 ਦਾ ਐਕਟੀਵਿਟੀਜ਼ ਅਰਲੀਅਰ ਡਨ ਇਨ ਦਾ ਰੂਰਲ ਨਾਈਜੀਰੀਆ ਆਨ ਦਾ ਹੰਡਰਡਰ ਹਾਂ ਜੀ ਕਾਰਨ ਤੁਹਾਡੀ ਰੂਰਲ ਚੋਰੀ ਆਈ ਹੈ ਮੇਰੇ ਕੋਲ ਵੱਡੇ ਇਹਦੀ ਕੋਇਨਸੀਡੈਂਸ ਹੈ ਸਿਟੀ ਚ ਵੀ ਇਹ ਕਰਦੇ ਸੀ ਮੈਨੂੰ ਚੋਰੀ ਦਾ ਵੀ ਰਿਪੋਰਟ ਕਰਕੇ ਦੇਖ ਲਓ ਜੀ ਤੁਹਾਨੂੰ ਨਹੀਂ ਇਹ ਸਾਰੀ ਰੂਰਲ ਨਹੀਂ ਹੈ ਨਾ ਨਹੀਂ ਇਹ ਕੋਇਨਸੀਡੈਂਸ ਸਾਰੀਆਂ ਤੁਹਾਡੀਆਂ ਹੀ ਹਾਂਜੀ ਹਾਂਜੀ ਸਰ ਜਿਹੜੇ ਜਿਹੜੇ ਰਹਿ ਰਹੇ ਉਹਦੇ ਤੋਂ ਤਾਂ ਲੱਗਦਾ ਠੀਕ ਹੈ ਜੀ